ਸਰ, ਇਹ ਬਾਬਾ ਹੀਰਾ ਸਿੰਘ ਭੱਠਲ ਕਾਲਜ ਜਿਹੜਾ ਲਹਿਰੇ ਚੱਲ ਰਿਹਾ ਸੀ, ਇਹ ਸਾਰੇ ਉਹਦੇ ਮੁਲਾਜ਼ਮ ਨੇ। ਇਹ ਤਰਾਨਵੇਂ ਮੁਲਾਜ਼ਮ ਸੀ ਉੱਥੇ ਤੇ ਇਹ ਕਾਲਜ ਜਿਹੜਾ ਸਹੀ ਚੱਲ ਰਿਹਾ ਸੀ, ਪਰ ਪਿਛਲੀ ਸਰਕਾਰ ਦੀ ਗਲਤੀ ਕਰਕੇ ਛੱਤੀ ਮਹੀਨਿਆਂ ਤੋਂ ਇਹਨਾਂ ਨੂੰ ਤਨਖਾਹ ਨਹੀਂ ਮਿਲੀ ਜੀ ਕਾਂਗਰਸ ਸਰਕਾਰ ਦੀ।
ਹੂੰ
ਕਾਲਜ, ਹਾਂ, ਕਾਲਜ ਬੰਦ ਹੋ ਗਿਆ ਜੀ।
ਮੈਨੂੰ ਪਤਾ, ਮੈਨੂੰ ਪਤਾ।
ਇਹਨਾਂ ਦੇ ਵਿੱਚੋਂ ਕਿਸੇ ਨੇ ਵੀਹ ਸਾਲ ਸਰਵਿਸ ਕੀਤੀ ਹੈ, ਕਿਸੇ ਨੇ ਪੰਦਰਾਂ ਸਾਲ ਕੀਤੀ ਹੈ ਜੀ। ਲੰਬਾ ਸਮਾਂ ਇਹਨਾਂ ਨੇ ਲਹਿਰੇ ਦੇ ਵਿੱਚ ਗੁਜ਼ਾਰਿਆ। ਉਸ ਤੋਂ ਬਾਅਦ ਕਾਲਜ ਬੰਦ ਹੋ ਗਿਆ ਤਾਂ ਇਹ ਵਿਚਾਰੇ ਸਾਰੇ ਭਟਕਦੇ ਰਹੇ, ਤੁਹਾਡੇ ਕੋਲੇ ਵੀ ਆਏ, ਰੋਜ਼ ਮੇਰੇ ਕੋਲੇ ਵੀ ਆਉਂਦੇ ਸੀ। ਅੱਜ ਇਹ ਸਾਰੇ ਫਰਿਆਦ ਲੈ ਕੇ ਤੁਹਾਡੇ ਕੋਲੇ ਆਏ ਨੇ ਵੀ ਇਹਨਾਂ ਨੇ ਸਾਰੀ ਉਮਰ ਉੱਥੇ ਗੁਜ਼ਾਰਤੀ, ਇਹਨਾਂ ਨੂੰ ਦੁਬਾਰੇ ਉੱਥੇ ਦੂਜੇ ਕਾਲਜਾਂ ਦੇ ਵਿੱਚ ਜਿੱਥੇ ਵੀ ਉਚਿਤ ਸਮਝੋ ਇਹਨਾਂ ਨੂੰ ਐਡਜਸਟ।
ਕਿੰਨੇ ਜਾਣੇ ਸਰ?
ਇਹ ਤਿਰਾਨਵੇਂ ਟੋਟਲ ਨੇ ਜੀ, ਪਚੱਤਰ ਨੇ ਲਿਖ ਕੇ ਦਿੱਤਾ ਹੋਇਆ ਤੇ ਬਵੰਜਾ ਇੱਥੇ ਇਸ ਸਮੇਂ ਹਾਜ਼ਰ।
ਅਸੀਂ ਸਰ ਸਾਰੇ ਹੀ ਮੁਲਾਜ਼ਮ ਰੈਗੂਲਰ ਪੱਕੇ ਤੌਰ ਤੇ ਕੰਮ ਕਰਦੇ ਸੀ। ਜੋ ਪੰਜਾਬ ਸਰਕਾਰ ਦੀ ਸੈਲਰੀ ਸੀ, ਅਨਾਉਂਸ ਸੀ, ਉਹ ਪੂਰੀ ਪ੍ਰੋਪਰ ਲੈ ਰਹੇ ਸੀ। ਪਰ ਪਿਛਲੀ ਕੋਈ ਬੈਡ ਨੀਤੀ ਅ, ਸਰਕਾਰ ਦੀ ਪਾਲਿਸੀਜ਼ ਕਰਕੇ ਸਰਕਾਰ ਨੇ ਕਾਲਜ ਬੰਦ ਕਰਤਾ। ਸਾਤੋਂ ਆਸ਼ਵਾਸਨ ਲਿਆ ਸੀ ਕਿ ਕਾਲਜ ਬੰਦ ਹੋਣ ਤੋਂ ਬਾਅਦ ਅਸੀਂ ਤੁਹਾਨੂੰ ਨੀਅਰ ਬਾਈ ਕਾਲਜਸ ਅਸੀਂ ਐਡਜਸਟ ਵੀ ਕਰਾਂਗੇ। ਅਸੀਂ ਉਸ ਆਸ 'ਤੇ ਪੰਜ ਸਾਲ ਆਪਣੇ ਲੰਘਾਤੇ ਕਿ ਸਾਨੂੰ ਅੱਜ ਐਡਜਸਟ ਕਰਨਗੇ, ਕੱਲ੍ਹ ਐਡਜਸਟ ਕਰਨਗੇ। ਔਰ ਕਈ ਮੁਲਾ ਕਿਉਂਕਿ ਅਸੀਂ ਰੈਗੂਲਰ ਤੌਰ ਤੇ ਕੰਮ ਕਰ ਰਹੇ ਸੀ, ਕਈਆਂ ਨੂੰ ਉਸ ਮੁੱਦੇ ਤੇ ਲੋਨ ਵੀ ਲੈ ਲਏ, ਕੋਈ ਨੇ ਘਰ ਬਣਾਉਣ ਤੇ ਲੈ ਲਿਆ, ਕਈਆਂ ਨੇ ਕਿਸੇ ਕੰਮ ਲਈ ਲੋਨ ਲੈ ਲਿਆ। ਹੁਣ ਅਸੀਂ ਕਿੱਥੋਂ ਪੂਰਾ ਕਰੀਏ ਸਰ ਅਸੀਂ?
ਟਰਸਟ ਵੀ ਨਾ ਉਹ ਗਲਤ ਬਣਾਇਆ ਗਿਆ। ਪਹਿਲਾਂ ਇਹਦਾ ਨਾਂ ਸੀ ਗਵਰਨਮੈਂਟ ਪੋਲੀਟੈਕਨਿਕ।
Yes sir.
Meerut ਤੱਕ ਤੋਂ ਬੰਦੇ ਇੱਥੇ ਸਟੂਡੈਂਟ ਐਡਮਿਸ਼ਨ ਦੇ ਲਈ ਆਉਂਦੇ ਸੀ, ਪਰ ਉਸ ਤੋਂ ਬਾਅਦ ਇਹ ਟਰਸਟ ਬਣਾ ਕੇ ਬਾਬਾ ਹੀਰਾ ਸਿੰਘ ਭੱਠਲ ਕਾਲਜ ਬਣਾ ਦਿੱਤਾ, ਸਿਰਫ ਤੇ ਸਿਰਫ ਨਾਂ ਚੇਂਜ ਕਰਨ ਦੇ ਲਈ। ਤੇ ਉਹ ਟਰਸਟ ਨੂੰ ਜ਼ਮੀਨ ਲੀਜ਼ ਤੇ ਕਰਤੀ, ਇਹ ਲੋਕ ਟਰਸਟ ਦੇ ਮੁਲਾਜ਼ਮ ਕਰਤੇ ਜਿਹੜੇ ਰੈਗੂਲਰ ਮੁਲਾਜ਼ਮ ਸੀ ਉੱਥੇ।
ਰੈਗੂਲਰ ਮੁਲਾਜ਼ਮ, ਯੈਸ।
ਕੋਈ ਇਹਨਾਂ ਦੀ ਗਲਤੀ ਨਹੀਂ, ਕੁਛ ਨਹੀਂ, ਸਿਰਫ ਆਪਣੇ ਸਿਆਸੀ ਹਿੱਤਾਂ ਕਰਕੇ ਲਾ ਲਓ, ਜੋ ਮਰਜ਼ੀ ਲਾ ਲਓ, ਇਹਨਾਂ ਨੂੰ ਟਰਸਟ ਦੇ ਮੁਲਾਜ਼ਮ ਕਰਤਾ।
ਸਾਡੀ ਤਾਂ ਕੋਈ ਗਲਤੀ ਨਹੀਂ ਸਰ।
ਇਹਨਾਂ ਦੀ ਵਿਚਾਰਿਆਂ ਦੀ ਗਲਤੀ ਕੋਈ।
ਤੁਸੀਂ ਉਦੋਂ ਕੋਈ ਉਦੋਂ ਨਹੀਂ ਕੋਈ ਅਹ, ਅਹ, ਕੀਤਾ ਵੀ ਸਾਡਾ ਕੀ ਕਰੋਗੇ ਜਾਂ ਕੀ
ਨਹੀਂ ਸਰ, ਅਸੀਂ ਮਤਲਬ ਸਾਡੇ ਨਾਲ ਦੇ ਮੁਲਾਜ਼ਮ ਜਾਂਦੇ ਹੁੰਦੇ ਸੀ ਸਰਕਾਰ ਕੋਲ। ਪਹਿਲਾਂ ਸਰਕਾਰ ਕੋਲ ਅਸੀਂ ਇੰਨੇ ਗੇੜੇ ਮਾਰੇ, ਅਸੀਂ ਸਭ ਨੇ ਰਿਕੁਐਸਟ ਕੀਤੀ। ਸਾਡੇ ਇੱਕ ਅਹ, ਵਿਚਾਰੇ ਇੱਕ ਅ, ਸਾਥੀ, ਉਹਨਾਂ ਨੇ ਅ, ਫਾਹਾ ਲੈ ਕੇ ਸੁਸਾਈਡ, ਕਿਉਂਕਿ ਉਹਨਾਂ ਨੇ ਕਰਜ਼ੇ ਲੈ ਲਏ ਸੀ, ਰੈਗੂਲਰ ਜੌਬ ਸੀ। ਉਹ ਉਹ ਵੀ ਨਾਲ ਬੈਠੇ ਨੇ ਸਰ, ਉਹਨਾਂ ਦੇ ਦੋ ਬੱਚੇ ਰੁਲ ਗਏ ਨੇ, ਉਹ ਵੀ ਵਿਚਾਰੇ ਆਏ ਹੋਏ ਨੇ। ਉਹਨਾਂ ਨੇ ਵੀ ਮਤਲਬ ਅਸੀਂ ਬਹੁਤ ਸਰਕਾਰ ਨੂੰ ਅਪਰੋਚ ਕੀਤੀ ਕਿ ਅਸੀਂ ਨਾਲ ਦੇ ਵੀ ਮੈਂਟਲ ਟੌਰਚਰ ਸਹਿ ਰਹੇ ਹਾਂ ਪੰਜ ਸਾਲ ਤੋਂ ਸਰ। ਉਹਨਾਂ ਨੇ ਤਾਂ ਆਪਣੇ ਆਪ ਸੋ ਕੁਛ ਨਹੀਂ, ਸਾਰੇ ਸਾਡੇ ਅਸੀਂ ਤਾਂ ਓਵਰੇਜ ਹੋ ਚੁੱਕੇ ਹਾਂ ਸਰ।
ਹੁਣ ਕੀ ਕਰਦੇ ਹੋ ਸਾਰੇ ਤੁਸੀਂ?
ਹੁਣ ਅਸੀਂ ਕਿੱਥੇ ਜਾਈਏ ਸਰ? ਅਸੀਂ ਅਸੀਂ ਤਾਂ ਵੇਟ ਕਰ ਰਹੇ ਹਾਂ। ਅਸੀਂ ਅੱਜ ਉਮੀਦ ਨਹੀਂ, ਸਾਨੂੰ ਪੂਰਾ ਭਰੋਸਾ ਹੈ ਕਿ ਤੁਸੀਂ ਸਾਡਾ ਮਸਲਾ ਹੱਲ ਕਰੋਗੇ ਬਸ।
ਇਹ ਆਪਾਂ ਤੋਂ ਹੀ ਆਸ ਰੱਖ ਲਈ ਇਹਨਾਂ ਨੇ। ਬਥੇਰੇ ਧੱਕੇ ਕਰਦੇ ਨੇ ਇਹਨਾਂ ਤੋਂ, ਫਲੈਕਸਾਂ ਲਵਾਓ ਰੋਜ਼, ਹੋਰ ਕੀਤਾ ਇਹਨਾਂ ਨੇ ਪਿਛਲੀ ਸਰਕਾਰ ਨੇ, ਮਤਲਬ ਇੰਨਾ ਸ਼ੋਸ਼ਣ ਹੀ ਹੋਇਆ ਜੀ, ਗਵਰਨਮੈਂਟ EMPLOYEE ਥੇ ਚੱਕ ਕੇ ਟਰਸਟ ਦੇ ਕਰਤੇ।
ਯੈਸ ਸਰ।
ਗਲਤ ਗੱਲ ਹੈ।
ਸਾਨੂੰ ਸਰ ਸਾਡੇ ਘਰ ਚੱਲਦਾ ਕਰ ਦਿਓ, ਰੋਟੀ ਪਾਣੀ ਚੱਲਦੀ ਕਰ ਦਿਓ, ਅਸੀਂ ਕਰਜ਼ਿਆਂ 'ਚ ਦੱਬੇ ਪਏ ਹਾਂ, ਸਾਨੂੰ ਹੋਰ ਕੁਛ ਨਹੀਂ ਚਾਹੀਦਾ ਸਰ।
ਚਲੋ ਪੰਜ ਸਾਲ ਮਾੜੇ ਲੰਘ ਗਏ ਸਮਝ ਲਓ, ਨਹੀਂ ਲਿਖਿਆ ਸੀ ਰੱਬ ਨੇ ਦਾਣਾ ਪਾਣੀ ਤੇ, ਪਰ ਤੁਹਾਨੂੰ ਅਸੀਂ ਸਾਰੇ ਪੋਲੀਟੈਕਨਿਕ ਕਾਲਜਾਂ 'ਚ ਤੇ ਜਿੱਥੇ ਜਿੱਥੇ ਵੀ ਤੁਹਾਡਾ ਡਿਗਰੀ ਮੁਤਾਬਕ ਤੁਹਾਡਾ ਬਣਦਾ ਉੱਥੇ ਤੁਹਾਨੂੰ ਮਾਨ ਸਨਮਾਨ ਬਹਾਲ ਕਰਾਂਗੇ, ਠੀਕ ਹੈ? Good luck, all the best. ਤੇ ਤੁਹਾਨੂੰ ਸਾਰਿਆਂ ਨੂੰ ਐਡਜਸਟ ਕਰਾਂਗੇ ਤੇ ਦੁਬਾਰੇ ਘਰਾਂ 'ਚ ਖੁਸ਼ੀਆਂ ਦੁਬਾਰੇ ਆਉਣਗੀਆਂ। ਪੰਜ ਸਾਲ ਦਾ ਪੀਰੀਅਡ ਭੁੱਲ ਜਾਓ, ਮਾੜਾ ਟਾਈਮ ਸਮਝ ਕੇ ਭੁੱਲ ਜਾਓ, ਬਸ ਐਡਜਸਟ ਕਰ ਦਾਂਗੇ ਸਾਰਾ।
ਬਹੁਤ ਬਹੁਤ ਧੰਨਵਾਦ ਆਪਣਾ।
ਕਿਆ ਕਿਆ।